Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੇ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਤਰਨਤਾਰਨ ਵਿਖੇ ਮੁਲਾਜ਼ਮ ਅਤੇ ਪੈਨਸ਼ਨਰ ਫਰੰਟ ਵੱਲੋਂ ਮੁਲਾਜ਼ਮ ਦੀਆਂ ਹੱਕੀ ਮੰਗਾਂ, ਪੁਰਾਣੀ ਪੈਨਸ਼ਨ ਸਕੀਮ ਬਹਾਲ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਦਿਆਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜਾਵੇਗਾ। ਮੁਲਾਜ਼ਮ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਪੱਕਿਆਂ ਕਰਨ, ਡੀਏ ਦੀਆਂ ਕਿਸ਼ਤਾਂ ਦੇਣ ਅਤੇ ਬਾਕੀ ਮੰਗਾਂ ਤੋਂ ਇਲਾਵਾ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਮੁਲਾਜ਼ਮਾਂ ਜਥੇਬੰਦੀਆਂ ਦੇ ਆਗੂ ਨੇ ਕਿਹਾ ਕਿ ਸਰਕਾਰ ਕਰਮਚਾਰੀਆਂ ਦੀਆਂ ਮੰਗਾਂ ਨੂੰ ਲੈ ਕੇ ਬਾਰ-ਬਾਰ ਮੀਟਿੰਗਾਂ ਦਾ ਸਮਾਂ ਦੇ ਮੀਟਿੰਗਾਂ ਤੋਂ ਭੱਜ ਰਹੀ ਹੈ, ਜਿਸ ਕਾਰਨ ਮੁਲਾਜ਼ਮ ਜਥੇਬੰਦੀਆਂ ਵਿੱਚ ਸਰਕਾਰ ਖਿਲਾਫ ਰੋਸ ਪਾਇਆ ਜਾ ਰਿਹਾ ਹੈ, ਜਿਸ ਕਾਰਨ ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ ਹੈ। ਮੁਲਾਜ਼ਮ ਆਗੂਆਂ ਨੇ ਕਿਹਾ ਕਿ ਅਗਰ ਸਰਕਾਰ ਨੇ ਆਉਂਦੇ ਦਿਨਾਂ ਵਿੱਚ ਮੁਲਾਜ਼ਮ ਜਥੇਬੰਦੀਆਂ ਨਾਲ ਗੱਲਬਾਤ ਨਾ ਕੀਤੀ ਤਾਂ ਪੰਜਾਬ ਸਰਕਾਰ ਦਾ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਨਿਊਜ਼ ਡੈਸਕ ਤੋਂ।
ਉਹ ਪੇ ਕਮਿਸ਼ਨ ਦੀਆਂ ਤਰੁੱਟੀਆਂ ਨੂੰ ਦੂਰ ਕਰਨਾ ਸੀ। ਇਹ ਸਰਕਾਰ ਨੇ ਪਿਛਲੇ ਢਾਈਆਂ ਸਾਲਾਂ ਦੇ ਵਿੱਚ ਇੱਕ ਵੀ ਮੀਟਿੰਗ ਜਿਹੜੀ ਮੁਲਾਜ਼ਮਾਂ ਨਾਲ ਨਹੀਂ ਕੀਤੀ, ਇੱਕ ਵੀ ਮਸਲਾ ਜਿਹੜਾ ਮੁਲਾਜ਼ਮ ਦਾ ਹੱਲ ਨਹੀਂ ਕੀਤਾ। ਇਸ ਵਾਸਤੇ ਜਿਹੜੇ ਮਾਲ ਮੁਲਾਜ਼ਮ ਆ, ਪੂਰੇ ਪੰਜਾਬ ਅੰਦਰ ਸ਼ਾਂਤ ਆ। ਅੱਜ ਦਾ ਜੋ ਅਸੀਂ ਪ੍ਰੋਗਰਾਮ ਬੜਾ ਹੰਗਾਮੀ ਸਮੇਂ 'ਚ ਦਿੱਤਾ ਸੀ, ਦੋ ਚਾਰ ਦਿਨ ਦੇ ਟਾਈਮ 'ਚ। ਇਸ ਲਈ ਆਉਣ ਵਾਲੇ ਸਮੇਂ 'ਚ ਦਸ ਤਰੀਕ ਨੂੰ ਸਾਡੀ ਸੂਬਾ ਪੱਧਰੀ ਮੀਟਿੰਗ ਆ ਲੁਧਿਆਣੇ ਦੇ ਵਿੱਚ। ਉੱਥੇ ਜੋ ਵੀ ਫੈਸਲਾ ਹੋਇਆ, ਇਹ ਅਸੀਂ ਸਰਕਾਰ ਜਿਹੜਾ ਨੱਕ 'ਚ ਦਮ ਕਰਾਂਗੇ। ਆਉਣ ਵਾਲੀ ਜਿਮਨੀਆਂ ਚੋਣਾਂ ਦੇ ਵਿੱਚ ਅਸੀਂ ਇਹ ਮੀਟਿੰਗ ਦੇਵੇ ਚਾਹੇ ਨਾ ਦੇਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਸਰਕਾਰ ਦੇ ਵਿਰੁੱਧ ਭੁਗਤਦੇ ਹੋਏ ਜਿਹੜਾ ਉਹ ਸਰਕਾਰ ਦੇ ਨੱਕ 'ਚ ਦਮ ਕਰਾਂਗੇ, ਉਹਨਾਂ ਨੂੰ ਹਰਾਵਾਂਗੇ। ਇਹ ਸਾਡੀ ਅੱਜ ਦੀ ਮਨਸ਼ਾ ਹੈ।
ਜੇਕਰ ਗੱਲ ਕੀਤੀ, ਪਹਿਲਾਂ ਵੀ ਤੁਹਾਡੀ ਮੀਟਿੰਗ ਹੋ ਚੁੱਕੀ ਹੈ ਤੇ ਕੋਈ ਸਿੱਟਾ ਸੀ- ਨਿਕਲ ਕੇ ਸਾਹਮਣੇ ਰਿਹਾ? ਗਰਮੀ ਜਿਹੜਾ ਇੰਨੀ ਗਰਮੀ ਤੁਸੀਂ ਜਿਹੜਾ ਪੁਤਲਾ ਸਾੜਿਆ, ਮੀਟਿੰਗਾਂ ਹੋਈਆਂ ਤੁਹਾਡੀਆਂ, ਕੀ ਕੀ ਅੱਗੇ ਕੀ ਸੰਘਰਸ਼ ਹੋਏਗਾ?
ਇੱਕ ਜੁਲਾਈ ਨੂੰ ਜੋ ਮੀਟਿੰਗ ਸਾਨੂੰ ਇਹਨਾਂ ਦਿੱਤੀ ਸੀ ਫਗਵਾੜੇ ਦੇ ਵਿੱਚ, ਇਹਨੇ ਭਗਵੰਤ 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 ਮਾਨ ਨੇ ਕਿਹਾ ਸੀ ਕਿ ਮੈਂ ਜਿੰਨੀਆਂ ਵੀ ਡਿਮਾਂਡਾਂ ਨੇ ਸਾਰੀਆਂ ਲਾਗੂ ਕਰਾਂਗਾ, ਕੋਈ ਟਾਈਮ ਦੀ ਬੰਦਿਸ਼ ਨਹੀਂ ਹੋਊਗੀ, ਭਾਵੇਂ ਚਾਰ ਘੰਟੇ ਲੱਗਣ, ਪੰਜ ਘੰਟੇ ਲੱਗਣ, ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ, ਤੁਹਾਨੂੰ ਆਉਣ ਜਾਣ ਦੀ ਕੋਈ ਪ੍ਰੋਬਲਮ ਨਹੀਂ, ਤੁਹਾਨੂੰ ਰੋਟੀ ਪਾਣੀ ਸਾਰਾ ਪ੍ਰਬੰਧ ਕਰਾਂਗੇ। ਇੰਨੇ ਵਧੀਆ ਮਾਹੌਲ 'ਚ ਮੀਟਿੰਗ ਹੋਈ ਤੇ ਸਾਨੂੰ ਆਸ ਸੀ ਕਿ ਕੋਈ ਨਾ ਕੋਈ ਡਿਮਾਂਡਾਂ ਸਾਡੀਆਂ ਨਿਕਲਣਗੀਆਂ, ਪਰ ਇਹਨੇ ਜਲੰਧਰ ਦੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਉਹ ਜਿਹੜੇ ਇਹਦੇ ਤੇਵਰ ਉਹ ਬਦਲ ਗਏ ਆ। ਲਗਾਤਾਰ ਝੂਠ ਦਾ ਸਹਾਰਾ ਲੈ ਕੇ ਜਿਹੜੇ ਆ ਇਹ ਆਪਣੀ ਗੱਲਬਾਤ ਕਰ ਰਹੇ ਆ। ਕੋਈ ਵੀ ਮਸਲਾ ਜਿਹੜਾ ਮੁਲਾਜ਼ਮ ਦਾ ਅਜੇ ਤੱਕ ਪਿਛਲੇ ਤਿੰਨਾਂ ਸਾਲਾਂ 'ਚ ਇਹਨਾਂ ਨਹੀਂ।
ਅੱਜ ਦਾ ਜਿਹੜਾ ਇਹ ਅਸੀਂ ਪੰਜਾਬ ਸਰਕਾਰ ਦੇ ਲਾਰਿਆਂ ਦੀ ਪੰਡ ਔਰ ਪੰਜਾਬ ਸਰਕਾਰ ਦੀ ਅਰਥੀ ਜਿਹੜੀ ਆ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦੇ ਸੂਬਾ ਪੱਧਰੀ ਸੱਦੇ ਤੇ ਫੂਕੀ ਆ ਤਰਨਤਾਰਨ ਦੇ ਵਿੱਚ। ਕਿਉਂ ਫੂਕੀ ਆ? ਕਿ ਪੰਜਾਬ ਸਰਕਾਰ ਲਗਾਤਾਰ ਮੁਲਾਜ਼ਮਾਂ ਨੂੰ ਲਾਰੇ ਲਾ ਰਹੀ ਆ। ਮੁੱਖ ਮੰਤਰੀ ਸਾਹਿਬ ਨੇ ਪਹਿਲੀ ਤਰੀਕ ਨੂੰ ਸਾਂਝੇ ਫਰੰਟ ਦੀ ਲੀਡਰਸ਼ਿਪ ਦੇ ਨਾਲ ਫਗਵਾੜੇ ਦੇ ਵਿੱਚ ਮੀਟਿੰਗ ਕਰਦਿਆਂ, ਜਦੋਂ ਚੋਣ ਜਾਬਤਾ ਲੱਗਾ ਸੀ, ਇਹ ਕਿਹਾ ਸੀ ਕਿ ਮੈਂ ਪੱਚੀ ਤਰੀਕ ਨੂੰ ਮੀਟਿੰਗ ਕਰਕੇ ਪੱਚੀ ਜੁਲਾਈ ਨੂੰ ਤੁਹਾਡੇ ਸਾਰੇ ਮਸਲੇ ਹੱਲ ਕਰ ਦਾਂਗਾ। ਪੱਚੀ ਨੂੰ ਮੀਟਿੰਗ ਨਹੀਂ ਕੀਤੀ, ਉਹ ਮੁਲਤਵੀ ਕਰਕੇ ਦੋ ਤਰੀਕ ਨੂੰ ਕਰਤੀ, ਦੋ ਅਗਸਤ ਨੂੰ, ਤੇ ਦੋ ਤੋਂ ਮੁਲਤਵੀ ਕਰਕੇ ਤੇ ਬਾਈ ਨੂੰ ਕਰਤੀ। ਤਾਂ ਕਰਕੇ ਅੱਜ ਲੋਕ ਜਿਹੜੇ ਸਾਰੇ ਰੋਹ ਨੇ, ਉਹ ਚਾਹੇ ਮੁਲਾਜ਼ਮ ਹੋਣ, ਚਾਹੇ ਪੈਨਸ਼ਨਰ ਹੋਣ, ਚਾਹੇ ਕੱਚੇ ਕਾਮੇ ਹੋਣ, ਪੁਰਾਣੀ ਪੈਨਸ਼ਨ ਸਕੀਮ ਬਹਾਲੀ ਵਾਲੇ ਹੋਣ। ਸਰਕਾਰ ਨੂੰ ਅਸੀਂ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਦਸ ਤਰੀਕ ਨੂੰ ਲੁਧਿਆਣੇ ਮੀਟਿੰਗ ਰੱਖੀ ਆ ਬਹੁਤ ਵੱਡੀ, ਤੇ ਉਹਦੇ ਵਿੱਚ ਅਗਲਾ ਜਿਹੜਾ ਐਕਸ਼ਨ ਉਹ ਐਲਾਨ ਹੋਏਗਾ। ਸਾਡਾ ਸਰਕਾਰ ਨੂੰ ਚੈਲੰਜ ਆ ਬਈ ਜੇ ਤੂੰ ਮੁਲਾਜ਼ਮਾਂ ਦੇ ਮਸਲੇ ਹੱਲ ਨਾ ਕੀਤੇ ਟੇਬਲ ਤੇ ਬੈਠ ਕੇ, ਤਾਂ ਫੇਰ ਇਹ ਜਿਹੜੀਆਂ ਜਿਮਨੀ ਚੋਣਾਂ, ਉਹਦੇ 'ਚ ਤੈਨੂੰ ਖਮਿਆਜਾ ਜਿਹੜਾ ਮੁਲਾਜ਼ਮਾਂ ਦੇ, ਪੈਨਸ਼ਨਰਾਂ ਦੇ ਰੋਹ ਦਾ ਭੁਗਤਣਾ ਪਏਗਾ।